ਅੱਜ ਆਪਾਂ ਬਣਾਵਾਂਗੇ ਜੀ ਕਸਟਰਡ ਮਿਲਕ ਸ਼ੇਕ, ਤੇ ਉਹਦੇ ਵਾਸਤੇ ਲਵਾਂਗੇ ਜੀ ਆਪਾਂ ਦੁੱਧ। ਤਿੰਨ ਗਲਾਸ ਦੁੱਧ ਦੇ ਲਏ ਤੇ ਦੁੱਧ ਨੂੰ ਇੱਕ ਕੜਛੀ ਆਪਾਂ ਠੰਡਾ ਕੱਢ ਲਵਾਂਗੇ। ਦੋ ਚਮਚੇ ਪਾਵਾਂਗੇ ਕਸਟਰਡ। ਕਸਟਰਡ ਨੂੰ ਮਿਕਸ ਕਰਕੇ ਸਾਈਡ ਤੇ ਰੱਖ ਲਵਾਂਗੇ। ਰਾਤ ਦੇ ਆਪਾਂ ਕਾਜੂ, ਬਦਾਮ ਤੇ ਪਿਸਤਾ ਥੋੜ੍ਹੇ ਜਿਹੇ ਭਿਉਂ ਕੇ ਰੱਖੇ ਹੋਏ ਸੀਗੇ, ਉਹਨਾਂ ਦਾ ਆਪਾਂ ਛਿਲਕਾ ਜਿਹੜਾ ਉਤਾਰ ਲਵਾਂਗੇ ਤੇ ਹੁਣ ਆਪਾਂ ਪੀਸ ਲਵਾਂਗੇ। ਤੁਸੀਂ ਚਾਹੋ ਤੇ ਬਰੀਕ ਵੀ ਪੀਸ ਸਕਦੇ ਹੋ, ਆਪਾਂ ਥੋੜ੍ਹੇ ਜਿਹੇ ਮੋਟੇ ਮੋਟੇ ਰੱਖਾਂਗੇ, ਖਾਣ ਵਿੱਚ ਤੇ ਵੇਖਣ ਵਿੱਚ ਵਧੀਆ ਲੱਗਦੇ ਨੇ। ਥੋੜ੍ਹਾ ਜਿਹਾ ਪਾਣੀ ਪਾ ਕੇ ਪੀਸ ਲਵਾਂਗੇ ਆਪਾਂ ਇਹਨਾਂ ਨੂੰ। ਤੇ ਤੁਸੀਂ ਦੇਖ ਸਕਦੇ ਜਦੋਂ ਦੁੱਧ ਨੂੰ ਉਬਾਲਾ ਦੇ ਵਿੱਚ ਕਸਟਰਡ ਪਾ ਲੈਣਾ ਤੇ ਜਦੋਂ ਕਸਟਰਡ ਥੋੜ੍ਹਾ ਜਿਹਾ ਗਾੜਾ ਹੋ ਜਾਵੇ, ਵਿੱਚ ਅਸੀਂ ਡਰਾਈ ਫਰੂਟ ਜਿਹੜੇ ਥੋੜ੍ਹੇ ਜਿਹੇ ਦਰਦਰੇ ਜਿਹੇ ਰੱਖੇ ਹੋਏ ਉਹ ਪਾ ਲਵਾਂਗੇ। ਚਾਰ ਚਮਚੇ ਖੰਡ ਦੇ ਪਾ ਲਵਾਂਗੇ ਤੇ ਹੁਣ ਆਪਾਂ ਇਹਨੂੰ ਗਾੜਾ ਹੋਣ ਤੱਕ ਪਕਾਵਾਂਗੇ। ਜਦੋਂ ਬਿਲਕੁਲ ਥੋੜ੍ਹਾ ਗਾੜਾ ਹੋ ਜਾਵੇ ਤੇ ਗੈਸ ਦਾ ਫਲੇਮ ਜਿਹੜਾ ਤੁਸੀਂ ਬੰਦ ਕਰਕੇ ਇਹਨੂੰ ਠੰਡੇ ਕਰਕੇ ਤੇ ਗਲਾਸਾਂ ਵਿੱਚ ਸਰਵ ਕਰ ਲੈਣਾ ਹੈ। ਇਸ ਤਰੀਕੇ ਨਾਲ ਕਸਟਰਡ ਸ਼ੇਕ ਜਿਹੜਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਬੱਚੇ ਨਹੀਂ ਪੀਂਦੇ ਹੈਗੇ, ਉਹ ਵੀ ਬੱਚੇ ਬਹੁਤ ਪਸੰਦ ਨਾਲ ਪੀ ਲੈਣਗੇ। ਤੁਸੀਂ ਦੇਖ ਸਕਦੇ ਕਿੱਡਾ ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ।